ਇਹ ਪੰਮੇ ਗਾਂਧਰਾਂ ਵਾਲੇ ਦਾ ਚੰਡਿਆ ਹੋਇਆ ਹੈ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੁੱਜਿਆ ਹੈ। ਦੁਨੀਆ ਦਾ ਟੌਪਰ ਹੈ। ਇੱਕ ਵਾਰੀ ਫੇਰ ਤਾੜੀਆਂ ਮਾਰ ਕੇ ਇਸ ਨੌਜਵਾਨ ਨੂੰ ਮੇਰੇ ਵੀਰੋ ਸਵਾਗਤ ਕਰੀਏ, ਜੀ ਆਇਆਂ ਨੂੰ ਕਰੀਏ। ਬੱਗੇ ਪਿੰਡ ਵਾਲੇ ਰੇਸ਼ਮ ਸਿੰਘ ਦਾ ਪੁੱਤਰ ਇਹ ਦੁੱਲਾ ਅੱਜ ਦੇ ਕਬੱਡੀ ਕੱਪ ਦੇ ਬਲਵੀਰ ਸਿੰਘ ਪੁੱਜਿਆ ਹੈ। ਬਹੁਤ ਬਹੁਤ ਸਤਿਕਾਰ ਕਰਦੇ ਆ। ਲੈ ਵੀ ਦੁੱਲਿਆ, ਜੀ ਆਇਆਂ ਨੂੰ ਆ ਤੇਰਾ ਪੰਜਾਬ ਦੀ ਧਰਤੀ ਤੇ, ਔਰ ਲੋਕ ਤੈਨੂੰ ਪਿਆਰ ਕਰਦੇ ਆ, ਲੋਕ ਤੈਨੂੰ ਚਾਹੁੰਦੇ ਆ, ਲੋਕ ਤੈਨੂੰ ਉਡੀਕਦੇ ਸੀਗੇ ਵੀ ਦੁੱਲਾ ਬੱਗੇ ਪਿੰਡ ਵਾਲਾ ਕਦੋਂ ਆਵੇਗਾ। ਤੇ ਅਮਰੀਕ ਸਿੰਘ, ਦੁੱਲੇ ਦੀ ਆਮਦ ਤੇ ਤੂੰ ਵੀ ਦੋ ਸ਼ਬਦ ਜ਼ਰੂਰ ਬੋਲ ਦਿਓ ਸੋਹਣਿਆ, ਦੁੱਲੇ ਨੂੰ ਦੁਨੀਆ ਸਤਿਕਾਰ ਦਿੰਦੀ ਹੈ।
ਕਿ ਘਰ ਘਰ ਪੁੱਤ ਜੰਮਦੇ, ਦੁੱਲਾ ਬੱਗਾ ਨਹੀਂ ਕਿਸੇ ਨੇ ਬਣ ਜਾਣਾ। ਦੁੱਲਾ ਤੇ ਦੁੱਲਾ ਹੀ ਹੈ, ਕਿਉਂਕਿ ਦੁਨੀਆ ਇਹਦੇ ਪਿੱਛੇ ਸ਼ੁਦਾਈ ਹੋਈ ਫਿਰਦੀ ਹੈ। ਇਹ ਬਜ਼ੁਰਗਾਂ ਤੱਕ ਦਾ ਜੇ ਚਹੇਤਾ ਬਣਿਆ, ਇਹ ਆਪਣੀ ਮਿਹਨਤ ਕਰਕੇ, ਇਹ ਆਪਣੇ ਉਸਤਾਦ ਕਰਕੇ, ਇਹ ਆਪਣੀ ਸਾਫ਼ ਨੀਤ ਕਰਕੇ ਬਣਿਆ। ਜੇ ਨਹੀਂ ਯਕੀਨ ਤੇ ਪਹਿਲਾਂ ਜਿਹੜੇ ਵਰਲਡ ਕੱਪ ਹੋਏ, ਜਦੋਂ ਦੁੱਲਾ ਬੈਸਟ ਬਣਿਆ, ਉਹ ਵਰਲਡ ਕੱਪ ਕੱਢ ਕੇ ਦੇਖਿਓ। ਰੁਪਿੰਦਰਾ, ਦੱਸ ਦੁਨੀਆ ਨੂੰ ਮੈਂ ਕੀ ਕਹਿਣਾ ਚਾਹੁੰਦਾ।
ਵਰਲਡ ਕੱਪਾਂ ਦੇ ਵਿੱਚ ਵਜਨੀ ਕਬੱਡੀ ਤੋਂ ਉੱਠ ਕੇ ਅੱਜ ਦੁਨੀਆ ਦੇ ਕਹਿੰਦੇ ਮੇਰੇ ਵੀਰੋ ਵੱਡੀ ਮਿਹਨਤ ਜਿੱਥੇ ਦੁੱਲੇ ਦੀ ਬੋਲਦੀ ਹੈ, ਉੱਥੇ ਕਹਿੰਦੇ ਗਾਂਧਰਾਂ ਵਾਲੇ ਪੰਮੇ ਦੀ ਮਿਹਨਤ ਨੂੰ ਵੀ ਵਿਸਾਰਿਆ ਨਹੀਂ ਜਾ ਸਕਦਾ। ਉਸ ਨੌਜਵਾਨ ਨੇ ਵੀ ਮੇਰੇ ਵੀਰੋ ਵੱਡੀ ਮਿਹਨਤ ਕਰਵਾਈ। ਇਸ ਨੌਜਵਾਨ ਖਿਡਾਰੀ ਨੂੰ ਰਾਤ ਨੂੰ ਠਾ ਠਾ ਕੇ ਦੁੱਲੇ ਦੀ ਮਿਹਨਤ ਕਰਵਾਉਂਦਾ ਰਿਹਾ। ਉਧਰ ਐਮਐਲਏ ਕਰਮਵੀਰ ਸਿੰਘ ਜੀ ਘੁੰਮਣ।